ਜਿੰਦਗੀ ਵਿੱਚ ਹਾਰ ਨਾ ਮੰਨੋ। ਜਦੋਂ ਤੁਸੀਂ ਹਾਰੋਗੇ ਤਾਂ ਗਲੀ ਦਾ ਕੁੱਤਾ ਵੀ ਭੌਂਕੇਗਾ, ਪਰ ਜਦੋਂ ਤੁਸੀਂ ਜਿੱਤ ਗਏ ਤਾਂ ਤੁਹਾਡੇ ਪੈਰਾਂ ਵਿੱਚ ਸਾਰੇ ਡਿੱਗਣਗੇ। ਦੁਨੀਆ ਜੋ ਕਰਦੀ ਹੈ ਕਰਨ ਦੋ, ਪਰਵਾਹ ਨਾ ਕਰੋ। ਡਰ ਹਾਰ ਦਾ ਸਭ ਤੋਂ ਵੱਡਾ ਕਾਰਨ ਹੈ। ਲੋਕ ਚਾਹੁੰਦੇ ਹਨ ਕਿ ਤੁਸੀਂ ਡਰੋ। ਜ਼ਿੰਦਗੀ ਚੁਣੌਤੀ ਦੇਵੇ ਤਾਂ ਹਰ ਚੁਣੌਤੀ ਨੂੰ ਸਵੀਕਾਰ ਕਰੋ। ਤੁਹਾਡੀ ਹਾਰ ਇਸ ਵਿੱਚ ਨਹੀਂ ਹੈ ਕਿ ਤੁਹਾਨੂੰ ਇੱਕ ਠੋਕਰ ਲੱਗੀ ਤੇ ਤੁਸੀਂ ਡਿੱਗ ਪਏ। ਡਿੱਗਣ ਵਿੱਚ ਤੁਹਾਡੀ ਹਾਰ ਨਹੀਂ ਹੈ, ਬਲਕਿ ਤੁਹਾਡੀ ਹਾਰ ਤਾਂ ਡਿੱਗ ਕੇ ਦੁਬਾਰਾ ਨਾ ਉੱਠਣ ਵਿੱਚ ਹੈ, ਕਿਉਂਕਿ ਜਦੋਂ ਅਸੀਂ ਉੱਠਦੇ ਹਾਂ ਤਾਂ ਦਰਦ ਹੁੰਦਾ ਹੈ। ਜਦੋਂ ਕੋਈ ਫੇਲਰ ਆਉਂਦਾ ਹੈ, ਮੋਟੀਵੇਸ਼ਨ ਗਿਰ ਜਾਂਦਾ ਹੈ। ਦਰਦ ਹੁੰਦਾ ਹੈ ਦਿਲ ਵਿੱਚ ਜਦੋਂ ਕਿ ਕਿਸੇ ਚੀਜ਼ ਨੂੰ ਦਿਲੋਂ ਤੋਂ ਚਾਹੋ ਪਰ ਉਹ ਨਾ ਮਿਲੇ। ਯਾਦ ਰੱਖਿਓ, ਜ਼ਿੰਦਗੀ ਤੁਹਾਨੂੰ ਜਦੋਂ ਜਦੋਂ ਵੀ ਥੱਲੇ ਸੁੱਟੇ ਤਾਂ ਤੁਹਾਡੇ ਵਿੱਚ ਦੁਬਾਰਾ ਉੱਠਣ ਦੀ ਤਾਕਤ ਹੈ। ਕੀ ਤੁਸੀਂ ਉੱਠਣ ਦੀ ਕੋਸ਼ਿਸ਼ ਵੀ ਕਰ ਰਹੇ ਹੋ? ਕੀ ਤੁਸੀਂ ਉਸ ਦਰਦ, ਠੋਕਰ ਦੇ ਦਰਦ ਨੂੰ ਪੀ ਕੇ ਅੱਗੇ ਵਧਣ ਨੂੰ ਤਿਆਰ ਹੋ? ਜੇਕਰ ਹਾਂ, ਤਾਂ ਇਹੀ ਉਹ ਮੂਮੈਂਟ ਹੈ ਜਦੋਂ ਤੁਸੀਂ ਪਚਾਨਵੇਂ ਪਰਸੈਂਟ ਲੋਕਾਂ ਤੋਂ ਨਿਕਲ ਕੇ ਪੰਜ ਪਰਸੈਂਟ ਲੋਕਾਂ ਵਿੱਚ ਆ ਜਾਓਗੇ। ਫਰਕ ਨਹੀਂ ਪੈਂਦਾ ਕਿ ਤੁਸੀਂ ਕਿੰਨਾ ਟਾਈਮ ਲਗਾਇਆ, ਕਿੰਨੀ ਐਨਰਜੀ ਲਗਾਈ, ਕਿੰਨਾ ਸੈਕਰੀਫਾਈਸ ਕੀਤਾ, ਕਿੰਨਾ ਪੈਸਾ ਲਗਾਇਆ। ਜਦੋਂ ਲਗਾ ਦਿੱਤਾ ਹੈ ਤਾਂ ਪਿੱਛੇ ਨਹੀਂ ਹਟਣਾ। ਜਿੱਤਣਾ ਹੈ ਤਾਂ ਜਿੱਤਣਾ ਹੈ, ਜਿੱਤਣਾ ਹੈ, ਬਸ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਜ਼ਿੰਦਗੀ ਤੁਹਾਨੂੰ ਠੋਕਰ ਮਾਰ ਕੇ ਸਿੱਟਦੀ ਜ਼ਰੂਰ ਹੈ, ਪਰੰਤੂ ਜ਼ਿੰਦਗੀ ਤੁਹਾਨੂੰ ਕਦੇ ਹਰਾਉਂਦੀ ਨਹੀਂ ਹੈ। ਅਸੀਂ ਖੁਦ ਹਾਰ ਮੰਨ ਕੇ ਹਾਰ ਜਾਂਦੇ ਹਾਂ, ਪਰ ਜ਼ਿੰਦਗੀ ਸਾਨੂੰ ਕਦੇ ਵੀ ਹਰਾਉਂਦੀ ਨਹੀਂ। ਤੁਸੀਂ ਕਿਸੇ ਚੀਜ਼ ਲਈ ਮਿਹਨਤ ਕਰੋ ਅਤੇ ਉਹ ਤੁਹਾਨੂੰ ਨਾ ਮਿਲੇ, ਇਹ ਹੋ ਸਕਦਾ ਹੈ, ਪਰੰਤੂ ਉਸ ਚੀਜ਼ ਲਈ ਵਾਰ-ਵਾਰ ਅਲੱਗ-ਅਲੱਗ ਕੰਮਾਂ ਵਿੱਚ ਮਿਹਨਤ ਕਰਦੇ ਰਹੋ, ਇਹ ਹੋ ਹੀ ਨਹੀਂ ਸਕਦਾ ਕਿ ਤੁਹਾਨੂੰ ਸਫਲਤਾ ਨਾ ਮਿਲੇ। ਕੁਦਰਤ ਤੁਹਾਡੇ ਨਾਲ ਕਦੇ ਵੀ ਅਨਿਆਂ ਨਹੀਂ ਕਰਦੀ। ਤੁਸੀਂ ਆਪਣੀ ਸਕਸੈਸ ਲਈ ਆਪਣੀ ਪੂਰੀ ਮਿਹਨਤ ਕਰੋ, ਵਾਰ-ਵਾਰ ਕੰਮ ਕਰਦੇ ਰਹੋ, ਇਹ ਹੋ ਹੀ ਨਹੀਂ ਸਕਦਾ ਕਿ ਤੁਹਾਨੂੰ ਸਫਲਤਾ ਨਾ ਮਿਲੇ। ਪਰ ਸ਼ਰਤ ਇੱਕ ਹੈ ਕਿ ਤੁਸੀਂ ਹਾਰ ਨਾ ਮੰਨੋ ਅਤੇ ਅੱਗੇ ਵਧਦੇ ਰਹੋ।